ਦਾਣਾ ਮੰਡੀ ਫਾਜ਼ਿਲਕਾ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਕੋਟਨ ਯਾਰਡ ਦੇ ਸਾਹਮਣੇ ਪੈ ਗਿਆ ਰੌਲਾ, ਜਿੱਥੇ ਜਿਸ ਨੇ ਲੈਣੇ ਸੀ ਪੈਸੇ ਉਸਨੇ ਨਰਮੇ ਦੀ ਭਰੀ ਟਰਾਲੀ ਰੋਕੀ ਅਤੇ ਜਿਸ ਦੀ ਸੀ ਟਰਾਲੀ ਉਹ ਫਰਾਰ ਹੋ ਗਿਆ ਅਤੇ ਮਾਲਕ ਨੇ ਪਿੱਛੇ ਆ ਕੇ ਕੀ ਕੁਝ ਕਿਹਾ। ਇਸ ਸਬੰਧ ਵਿੱਚ ਮੌਕੇ ਤੇ ਪੁੱਜੇ ਮਾਰਕੀਟ ਕਮੇਟੀ ਅਰਨੀਵਾਲਾ ਦੇ ਸੈਕਟਰੀ ਨੇ ਕੀ ਸਫਾਈ ਦਿੱਤੀ ਅਤੇ ਇਹ ਕੀ ਰੌਲਾ ਕੀ ਨਿਬੜਿਆ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਪਿੰਡ ਦੀ ਕੰਧ ਵਾਲੇ ਦੀ ਪੰਚਾਇਤ ਆਈ ਸੀ ਤੇ ਮੈਂ ਉਹਨਾਂ ਦੇ ਮੂੰਹ ਕਰਕੇ ਮੈਂ ਜਿਵੇਂ ਤੁਹਾਨੂੰ ਚੰਗਾ ਲੱਗੇ ਕਰ।
ਭਰੇ ਹੋਏ ਕਿੰਨੇ ਨੇ ਚੈੱਕ ਤੁਹਾਡੇ ਕੋਲ?
ਤੇ ਤਿੰਨ ਭਰੇ ਨੇ, ਤਿੰਨ ਖਾਲੀ।
ਕਿੰਨੇ ਕਿੰਨੇ ਰੁਪਈਆਂ ਦੇ ਭਰੇ ਹੋਏ ਨੇ?
ਹਾਂਜੀ।
ਕਿੰਨੇ ਕਿੰਨੇ ਰੁਪਈਆਂ ਦੇ ਭਰੇ ਹੋਏ ਨੇ ਵੀਰ ਜੀ?
ਹਾਂਜੀ।
ਕਿੰਨੇ ਕਿੰਨੇ ਰੁਪਈਆਂ ਦੇ ਭਰੇ ਹੋਏ ਨੇ?
ਇਹ 2-2 ਲੱਖ ਦੇ।
2-2 ਲੱਖ ਦੇ ਤਿੰਨ ਭਰੇ ਹੋਏ ਨੇ?
ਹਾਂਜੀ, ਬਾਕੀ ਖਾਲੀ।
ਖਾਲੀ ਕਿੰਨੇ ਨੇ?
ਤਿੰਨ ਜੀ।
ਤਿੰਨ ਖਾਲੀ ਨੇ?
ਹਾਂਜੀ।
ਹਾਂਜੀ। ਤੇ ਖਾਲੀ ਚੈੱਕ ਤੇ ਖਾਲੀ ਚੈੱਕ ਤੇ ਸਾਈਨ?
ਕੀਤੇ। ਪੰਚਾਇਤ ਲੈ ਕੇ ਆਈ, ਤਿੰਨ ਚਾਰ ਵਾਰੀ ਪੰਚਾਇਤ ਇਕੱਠੀ ਹੋਈ ਹੈ।
ਠੀਕ ਹੈ।
ਮੈਂ ਉਹਨਾਂ ਕਰਕੇ ਆਖਿਆ, ਮੈਂ ਤੈਨੂੰ ਵਿਆਜ ਵੀ ਛੱਡੀ ਤੇ ਤੂੰ ਮੇਰਾ ਮੂਲ ਮੈਨੂੰ ਦੇ।
ਮੂਲ ਦੇ ਦੇ। ਤੇ ਹੁਣ ਤੁਸੀਂ ਟਰਾਲੀ ਕੀ ਇਹ ਲਿਜਾਣਾ ਚਾਹੁੰਦੇ ਹੋ ਉਹਦੇ ਘਰੇ?
ਮੈਂ ਤਾਂ ਇਹ ਆਹਨਾ ਕਿ ਜਿਵੇਂ ਫੈਸਲਾ ਹੁੰਦਾ ਮੇਰਾ ਇੱਥੇ ਨਿਬੜ ਜੇ ਤੇ ਆਪਾਂ ਨੂੰ ਕੋਈ ਨਹੀਂ, ਮੈਂ ਅਜੇ ਵੀ ਤੁਹਾਡੇ ਨਾਲ ਸਹਿਮਤ ਹਾਂ।
ਫੈਸਲਾ।
ਟਰੈਕਟਰ ਤੁਸੀਂ ਰੋਕਿਆ ਕਿ ਉਹ ਰੋਕ
ਨਹੀਂ, ਨਹੀਂ, ਉਹ ਆਪ ਡੱਕ ਕੇ ਗਿਆ, ਚਾਬੀ ਦੇ ਕੇ ਗਿਆ। ਉਹਨੇ 1 ਵਜੇ ਦਾ ਟਾਈਮ ਲਿਆ ਕਿ ਆ ਕੇ ਮੈਂ ਪੈਸੇ ਦੇ ਕੇ।
ਅੱਛਾ, ਤੁਹਾਨੂੰ 1 ਵਜੇ ਦਾ ਟਾਈਮ ਦੇ ਕੇ ਟਰੈਕਟਰ ਦੀ ਚਾਬੀ ਤੁਹਾਨੂੰ ਦੇ ਕੇ ਗਿਆ?
1 ਵਜੇ ਦਾ ਟਾਈਮ ਦਿੱਤਾ। ਹਾਂ, 1 ਵਜੇ ਦਾ ਉਹਨੇ ਟਾਈਮ ਸਾਥੋਂ ਲਿਆ। ਕਮਾਲ ਸਿੰਘ ਜੀ।
ਪਿੰਡ ਕਿਹੜਾ ਜੀ?
ਕਮਾਲ ਵਾਲਾ ਜੀ।
ਕਮਾਲ ਵਾਲਾ?
ਹਾਂਜੀ।
ਤੇ ਕੀ ਮਸਲਾ ਕੀ ਹੋਇਆ ਹੈ?
ਹਾਂਜੀ।
ਕੀ ਮਸਲਾ ਕੀ ਹੋਇਆ ਜੀ?
ਮੈਂ ਜੀ ਖੈਰਤ ਲਾਲ ਤੋਂ ਪੈਸੇ ਲੈਣੇ ਸੀ।
ਖੈਰਤ ਲਾਲ ਕੌਣ ਹੈਗਾ?
ਇਹ ਵਪਾਰੀ ਹੈ ਪਿੰਡ ਕੰਧ ਹਾਂਜੀ।
ਕਿ ਕੰਧ ਵਾਲੇ ਦਾ? ਅੱਛਾ, ਕਿੰਨੇ ਪੈਸੇ ਲੈਣੇ ਸੀ?
ਮੈਂ ਉਹਦੇ ਤੋਂ 5 ਲੱਖ ਰੁਪਇਆ ਮੂਲ ਲੈਣਾ।
ਠੀਕ ਹੈ।
ਤੇ ਮੈਨੂੰ ਆਂਹਦਾ ਸੀ ਕਿ ਤੜਕੇ ਆ ਜੀਂ ਤੇ ਪੈਸੇ ਲੈ ਜਾ।
ਅੱਛਾ, ਤੜਕੇ ਕਦ, ਤਾਰੀਖ ਕੀ ਸੀ? ਕੱਲ ਦਾ ਕਿਹਾ ਸੀਗਾ?
ਹਾਂ, ਕੱਲ ਦਾ।
ਕੱਲ 30 ਨਵੰਬਰ ਸੀ। ਹਾਂਜੀ। ਅੱਛਾ, ਫੇਰ ਕੀ ਹੋਇਆ?
ਤੇ ਆਂਹਦਾ ਮੇਰੀ ਟਰਾਲੀ ਨਰਮੇ ਦੀ ਚੱਲੀ ਏ, ਤੁਹਾਨੂੰ ਪੈਸੇ ਦੇ ਦੇਣੇ। ਅੱਛਾ। ਆ ਕੇ ਅਸੀਂ ਇੱਥੇ ਟਰਾਲੀ ਡੱਕ ਲਈ ਏ। ਅੱਛਾ। ਸਾਡੇ ਕੋਲ ਖਲੋਤਾ ਵੀ ਨਹੀਂ, ਭੱਜ ਗਿਆ।
ਅੱਛਾ, ਇੱਥੋਂ ਭੱਜ ਗਿਆ ਸੀ?
ਹਾਂਜੀ।
ਆਪ ਸੀ ਇੱਥੇ ਮੌਜੂਦ?
ਆਪ, ਆਪ ਮੌਕੇ।
ਟਰੈਕਟਰ ਆਪ ਚਲਾ ਕੇ ਲਿਆਇਆ ਸੀਗਾ?
ਭੱਜ ਗਿਆ ਮੌਕੇ ਤੇ।
ਅੱਛਾ।
ਇਹ ਵੀ ਤੇਰੇ ਨਾਲ ਆ।
ਹਾਂ ਬਈ, ਕੀ ਤੇਰਾ ਕਹਿਣਾ, ਕਿਉਂ ਤੁਸੀਂ
ਇੱਧਰ,
ਤੇ ਕੀ ਮਤਲਬ ਯਾਰ, ਇੱਥੇ ਇਕੱਠਾ ਹੋ ਗਿਆ, ਸਾਰੇ ਕਰਨਗੇ। ਹਾਂਜੀ, ਦੱਸੋ ਕੀ ਮਸਲਾ ਹੈ ਜੀ?
ਇਸ ਤਰ੍ਹਾਂ ਜੀ ਬਈ ਮੇਰੇ ਪਿਤਾ ਜੀ ਖੈਰਤ ਲਾਲ ਕੋਲ ਗਏ ਸੀ। ਉਹ ਜਿਹੜਾ ਖੈਰਤ ਲਾਲ ਹੈ ਵਿਹਲਾ ਸੀ, ਇਹਨਾਂ ਦੇ ਮਨ 'ਚ ਆਇਆ ਵੀ ਚਲੋ ਮੰਨ ਲਓ ਵੀ ਕੁੱਲ ਮਿਲਾ ਕੇ ਜੀ ਇਸ ਬੰਦੇ ਦਾ ਮੈਨੂੰ ਫੋਨ ਆਇਆ ਬਈ ਟਰੈਕਟਰ ਟਰਾਲੀ ਸਾਡਾ ਹੈ ਜੀ। ਇਹ ਬੰਦੇ ਨੇ ਮਿਹਨਤ, ਕਹਿੰਦਾ ਮੈਂ ਮਿਹਨਤ ਕਰਾਂਗਾ, ਪੈਸੇ ਤੁਹਾਡੇ ਲੱਗਣਗੇ। ਇਹਦਾ ਮੈਨੂੰ ਫੋਨ ਆਇਆ ਜੀ, ਮੈਂ ਅਰਨੀ ਵਾਲਿਓਂ ਇੱਕ ਪਛਾੜ ਦੀ ਟਰਾਲੀ, ਚੰਗੀ ਪਛਾੜ ਦੀ ਇੱਕ ਟਰਾਲੀ ਲਈ ਹੈ ਤੇ ਪੈਸੇ ਤੁਸੀਂ ਲਾ ਦਿਓਗੇ? ਮੈਂ ਕਿਹਾ ਕੋਈ ਗੱਲ ਨਹੀਂ। ਚਲੋ ਫਿਰ ਇਹਦਾ ਫੋਨ ਆਇਆ ਵੀ ਇੱਕ ਮੈਂ ਟਰਾਲੀ ਲਈ 4500 ਰੁਪਏ ਕੁਇੰਟਲ, ਠਕਰਾਲ ਸਵੀਟ ਦੇ ਸਾਹਮਣੇ ਥੋੜ੍ਹੀ ਜਿਹੀ ਉਸ ਤੋਂ ਅੱਗੇ ਜਾ ਕੇ ਦੁਕਾਨ ਹੈ ਜੀ, ਤੇ ਉੱਥੋਂ ਮੈਂ ਟਰਾਲੀ ਲਈ ਹੈ ਜੀ।
ਨਾਮ ਦੱਸੋ ਜੀ ਦੁਕਾਨ ਦਾ।
ਹਾਂਜੀ?
ਦੁਕਾਨ ਦਾ ਨਾਮ ਦੱਸੋ, ਕਿਸ ਦੁਕਾਨ ਤੋਂ ਲਈ ਹੈ?
ਹਾਂ, ਉਹ ਮੈਂ ਪੁੱਛ ਦਿੰਦਾ ਜੀ, ਤੇ ਉਹ ਜਿਹੜਾ ਮੈਂ ਪੁੱਛ ਦਿੰਦਾ ਕਿਹਦੇ ਤੋਂ ਲਈ ਜੀ। ਤੇ ਕਿਸੇ ਨੇ ਸੌਦਾ ਕਰਾਇਆ ਸੀ ਜੀ ਉੱਥੇ, ਮੈਨੂੰ ਇਹਨੇ ਕਿਹਾ ਟਰਾਲੀ ਟਰੈਕਟਰ ਸਾਡਾ ਹੈ। ਉਸ ਤੋਂ ਬਾਅਦ ਜੀ ਮੈਨੂੰ ਫੋਨ ਆਇਆ ਵੀ ਮੈਂ ਟਰੈਕਟਰ, ਚਲੋ ਨਰਮਾ ਤੁਲਾ ਲਾਨਾ ਤੇ ਤੁਹਾਨੂੰ 2 ਰੁਪਈਏ ਦਾ ਫਾਇਦਾ ਹੋ ਜਾਏਗਾ। ਮੈਂ 12,000, ਇਹ 12,000 'ਚ ਅਸੀਂ ਇਹਨੂੰ ਰੱਖਿਆ ਸੀ ਜੀ ਮੁਲਾਜ਼ਮ। ਇਹ ਕਹਿੰਦਾ ਤੁਹਾਨੂੰ 2 ਰੁਪਈਏ ਫਾਇਦਾ ਹੋ ਜਾਏਗਾ। ਚਲੋ ਉਸ ਤੋਂ ਬਾਅਦ ਜੀ ਇਹਦਾ ਮੈਨੂੰ ਫੋਨ ਆਇਆ ਵੀ ਨਰਮਾ 46 ਕੁਇੰਟਲ 40 ਕਿਲੋ, 23 ਕਿਲੋ ਵਿੱਚੋਂ ਘਾਟ ਹੈ, 46 ਕੁਇੰਟਲ 17 ਕਿਲੋ, ਰੇਟ 4500, 2,07,765 ਰੁਪਏ ਤੇ 2000 ਰੁਪਈਆ ਮੈਂ ਦਿੱਤਾ ਹੈ। ਚਲੋ, ਉਹਦੇ ਪੇਟੇ ਵੀ ਇਹ 3000 ਰੁਪਏ ਮੋਬਾਈਲ ਸੋਨੂ ਖਾਲਸਾ ਜੀ ਦੀ ਦੁਕਾਨ ਤੋਂ ਲੈ ਗਿਆ ਤੇ ਕਹਿੰਦਾ ਵੀ 2000 ਮੇਰਾ ਆ ਗਿਆ, ਤੁਹਾਨੂੰ 1000 ਮੈਂ ਦੇ ਦਿਆਂਗਾ। ਉਸ ਤੋਂ ਬਾਅਦ ਜੀ ਟਰਾਲੀ ਭਰ ਕੇ ਮੈਨੂੰ ਉੱਥੋਂ ਫੋਨ ਆਉਂਦਾ ਹੈ ਵੀ ਉਹ ਟਰਾਲੀ ਵੀ ਪੈਸੇ ਤੁਸੀਂ ਦੇ ਦਿਓ। ਮੈਂ ਕਿਹਾ
ਛੱਡੋ, ਇਸ ਗੱਲ ਨੂੰ ਦੱਸੋ ਕਿ ਜਦੋਂ ਉਹ ਟਰਾਲੀ ਖਰੀਦ ਕੀਤੀ, ਹਾਂਜੀ। ਇਹਦਾ ਬਿੱਲ ਕੋਈ ਹੈਗਾ ਤੁਹਾਡੇ ਕੋਲ?
ਹਾਂਜੀ।
ਇਸ ਚੀਜ਼ ਦਾ ਬਿੱਲ ਹੈਗਾ?
ਇਹ ਖੈਰਤ ਲਾਲ ਨੂੰ ਪਤਾ ਹੈ।
ਹੈਂ?
ਖੈਰਤ ਲਾਲ।
ਡਰਾਈਵਰ ਨੂੰ ਪੁੱਛੋ ਵੀ ਕਿਸੇ ਤਰ੍ਹਾਂ ਦੀ ਕੋਈ ਬਿੱਲ ਹੈਗਾ? ਅਰਨੀ ਵਾਲੇ ਦੇ ਵਿੱਚ 2 ਨੰਬਰ ਦਾ ਧੰਦਾ ਚੱਲ ਰਿਹਾ, ਇਹ ਦੱਸਿਆ ਜਾਵੇ।
ਡਰਾਈਵਰ ਸਾਹਿਬ, ਡਰਾਈਵਰ ਕਿਹੜਾ ਹੈ? ਆ ਬਈ।
ਤੁਸੀਂ ਇਹ ਦੱਸੋ, ਅਰਨੀ ਵਾਲੇ ਤੋਂ ਤੁਸੀਂ ਇਹ ਖਰੀਦ ਕੀਤਾ, ਕੀ ਇਹਦਾ ਕੋਈ ਬਿੱਲ ਹੈਗਾ ਤੁਹਾਡੇ ਕੋਲ?
ਇਹ ਜੀ ਖੈਰਤ ਲਾਲ ਨੂੰ ਪਤਾ ਹੈ, ਮੈਨੂੰ ਨਹੀਂ
ਕੀ ਮਸਲਾ ਹੋਇਆ ਜੀ?
ਮੈਨੂੰ ਤੇ ਹੁਣੇ ਹੀ ਪਤਾ ਲੱਗਾ ਕਿ ਇਹ ਕੋਈ ਟਰਾਲੀ ਇਹਨਾਂ ਨੇ ਪਕੜੀ ਹੈ, ਕੋਈ ਡਾਕੂਮੈਂਟਸ ਨਹੀਂ ਹੈਗੇ। ਅੱਛਾ। ਮੈਨੂੰ ਤੇ ਨਹੀਂ ਪਤਾ ਕਿਹੜੇ ਪਿੰਡ ਤੋਂ ਕਿੱਧਰੋਂ ਫੜੀ ਹੈ। ਇਹ ਕਹਿ ਰਹੇ ਨੇ ਕਿ ਅਰਨੀ ਵਾਲਾ ਦੀ ਹੈ। ਤੇ ਮੈਂ ਤੇ ਪੁੱਛੀ ਜਾਂਦਾ, ਕੋਈ ਦੱਸ, ਕੋਈ ਡਾਕੂਮੈਂਟਸ ਹੈ ਨਹੀਂਗਾ। ਇਹ ਨੋਟੀਫਾਈਡ ਏਰੀਆ ਮਾਰਕੀਟ ਕਮੇਟੀ ਫਾਜ਼ਿਲਕਾ ਦਾ ਹੈ। ਹਾਂਜੀ। ਇਹ ਉਹਦੀ ਯਾਰਡ ਹੈ। ਇਹ ਜੋ ਕਾਰਵਾਈ ਹੈ, ਇਹ ਉਹਨਾਂ ਦੇ
ਸਰ, ਮੈਂ ਇੱਕ ਛੋਟੀ ਚੀਜ਼ ਪੁੱਛਣਾ ਚਾਹੁੰਦਾ ਵੀ ਪਿੰਡ ਚੋਂ ਮੰਨ ਲਓ ਨਰਮਾ ਆਂਦਾ ਹੈਗਾ, ਹਾਂ, ਹਾਂ। ਉਹ ਬੰਦਾ ਨਰਮਾ ਕਿੱਥੇ ਵੇਚ ਸਕਦਾ ਹੈ?
ਮੈਂ ਤੁਹਾਨੂੰ ਦੱਸਦਾ ਜੀ, ਨਰਮੇ ਵਾਸਤੇ ਜਿਹੜੀ ਹੈ ਕਾਟਨ ਯਾਰਡ ਜਿਹੜੀ ਫਾਜ਼ਿਲਕਾ ਹੈ, ਨੋਮੀਨੇਟਡ ਹੈ। ਜੀ। ਇਹਦੇ ਉੱਤੇ ਜਿਹੜਾ ਪ੍ਰਾਈਵੇਟ ਤੇ CCI ਦੀ ਪਰਚੇਜ਼ ਚੱਲਦੀ ਹੈ। ਹਾਂਜੀ। CCI purchase ਕਰ ਰਹੀ ਹੈ ਤੇ ਇੱਥੇ ਲੋਕੀ ਜ਼ਿਮੀਂਦਾਰ ਸਾਡੇ ਕੋਲੋਂ ਮੈਪਿੰਗ ਕਰਵਾਉਂਦੇ ਨੇ। ਹਾਂਜੀ। ਮੈਪਿੰਗ ਜਿਹੜੀ ਇੱਥੇ ਫਾਜ਼ਿਲਕਾ ਹੁੰਦੀ ਸੀ, ਅਸੀਂ ਉਹਨੂੰ ਆਪਣੇ ਕੋਲ ਵੀ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਕੋਲ ਲੋਕੀ ਉੱਥੇ ਕਰਵਾ ਜਾਇਆ ਕਰਨ ਮੈਪਿੰਗ। ਹਾਂਜੀ। ਮੈਪਿੰਗ ਹੋ ਕੇ ਜ਼ਿਮੀਂਦਾਰ ਇੱਥੇ ਲਿਆ ਕੇ ਤੇ ਵੇਚਦਾ।
ਅੱਛਾ, ਨਹੀਂ, ਪਿੰਡ 'ਚ ਕੋਈ ਬੰਦਾ ਕਿਸੇ ਕਿਸਾਨ ਕੋਲੋਂ ਖਰੀਦ ਸਕਦਾ ਕਿ ਨਹੀਂ ਖਰੀਦ ਸਕਦਾ?
ਕੋਈ ਵੀ ਐਗਰੀਕਲਚਰ ਪ੍ਰੋਡਿਊਸ ਵਾਸਤੇ ਉਹਨੂੰ ਲਾਇਸੈਂਸੀ ਹੋਣਾ ਪਏਗਾ। ਹਾਂਜੀ। ਤੇ ਲਾਇਸੈਂਸ ਜਿਹੜਾ ਹੋਲਡਰ ਆ, ਉਹ ਆੜ੍ਹਤੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਆ, ਹਾਂਜੀ, ਉਹ ਕਮਿਸ਼ਨ ਏਜੰਟ ਦੇ ਤੌਰ ਤੇ ਕੰਮ ਕਰਦੇ ਨੇ, ਪਰ ਅਦਰਵਾਈਜ਼ ਕੋਈ ਇਸ ਤਰ੍ਹਾਂ ਨਹੀਂ ਗਾ ਕਿ ਕੋਈ ਵਪਾਰੀ ਖਰੀਦ ਕੇ ਤੇ ਅੱਗੋਂ ਉਹਨੂੰ ਫੇਰ ਅੱਗੋਂ ਸੇਲ ਆਊਟ ਕਰੇ, ਉਹ ਕੰਮ ਨਹੀਂ ਹੁੰਦਾ। ਕਮਿਸ਼ਨ ਏਜੰਟ ਦਾ ਕੰਮ ਜਿਹੜਾ ਉਹ ਲੋਕੀ ਕਰਦੇ ਨੇ, ਉਹ ਉਸ ਤਰ੍ਹਾਂ ਹੁੰਦਾ ਹੈ। ਅਦਰਵਾਈਜ਼ ਇਹ ਜਿਹੜੀ ਚੀਜ਼ ਹੈ, ਇਹ ਗਲਤ ਹੈ।
ਅੱਛਾ,
ਇਹ ਤਾਂ ਮੈਨੂੰ ਪਤਾ ਨਹੀਂ ਹੈ ਕਿ ਇਹ ਕਿੱਥੋਂ ਇਹਨੇ ਕਿੰਨੇ ਖਰੀਦਿਆ, ਨਾ ਕੋਈ ਦੱਸ ਰਿਹਾ। ਤੇ ਜਿਵੇਂ ਮੇਰੀ ਨੌਲੇਜ ਵਿੱਚ ਆਂਦਾ, ਰਿਟਨ 'ਚ ਕੋਈ ਕੰਪਲੇਂਟ ਆਂਦੀ ਜਾਂ ਕੁਝ ਆਂਦਾ, ਤੇ ਜ਼ਰੂਰ ਇਹ ਤੇ ਕਾਰਵਾਈ ਕੀਤੀ ਜਾਏਗੀ, ਰੂਲਾਂ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ।
ਹਾਂ, ਕਿਸ ਰੇਟ ਵਿਕ ਰਿਹਾ ਇਸ ਦੀ?
ਉਹ MSP ਜੋ ਹੁੰਦਾ ਹੈ, ਉਹਦੇ ਤੇ ਖਰੀਦ ਹੁੰਦੀ ਹੈ, ਉਹਦਾ ਬਕਾਇਦਾ ਰਜਿਸਟਰ ਬੋਲੀ ਜਿਹੜੀ ਹੈ ਕਾਟਨ ਯਾਰਡ ਫਾਜ਼ਿਲਕਾ ਇੱਥੇ ਚੱਲਦੀ ਪਈ ਹੈ ਜੀ, ਤੇ ਉਹ ਉੱਥੇ ਚੱਲ ਰਹੀ ਹੈ ਬਕਾਇਦਾ।
Okay, thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।